ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਸਵਾਲ ਲੈ ਕੇ ਮੈਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਈ ਹਾਂ ਜੀ। ਉਹ ਹੈਗਾ ਕਿ ਅੱਜ ਸਾਨੂੰ ਸੇਵਾ ਦੇ ਬਾਰੇ ਹਰ ਗੁਰੂ ਘਰ ਦੇ ਵਿੱਚ, ਹਰ ਸਟੇਜ ਦੇ ਵਿੱਚ ਬਹੁਤ ਜ਼ਿਆਦਾ ਜਿੱਦਾਂ ਉਪਦੇਸ਼ ਕੀਤਾ ਜਾ ਰਿਹਾ ਹੈ ਕਿ ਭਾਈ ਸੇਵਾ ਕਰੋ ਤਾਂ ਹੀ ਤੁਹਾਡਾ ਜਨਮ ਸਫਲਾ ਹੋਏਗਾ। ਥਾਂ ਥਾਂ ਦੇ ਉੱਪਰ ਕਾਰ ਸੇਵਾ ਦੇ ਨਾਂ ਤੇ ਟੋਕਰੀਆਂ ਢੋਈਆਂ ਜਾ ਰਹੀਆਂ ਨੇ। ਸੋ ਇਸ ਤਰ੍ਹਾਂ ਦੀ ਸੇਵਾ ਹੈ ਜਿਹੜੀ ਉਹ ਥਾਂ ਥਾਂ ਤੇ ਦੇਖਣ ਨੂੰ ਮਿਲਦੀ ਹੈ। ਗੁਰਮਤਿ ਸੇਵਾ ਦੇ ਬਾਰੇ ਕੀ ਕਹਿੰਦੀ ਹੈ?
ਜਿੱਥੋਂ ਤੱਕ ਹੁਣ ਮੈਂ ਇੰਨਾ ਸਟੱਡੀ ਕਰਕੇ, ਪੜ੍ਹ ਲਿਖ ਕੇ, ਵਿਦਵਾਨਾਂ ਤੋਂ ਵਿਚਾਰ ਸੁਣ ਕੇ ਜਿਸ ਸਿੱਟੇ ਤੇ ਪਹੁੰਚਿਆ, ਉਹਦਾ ਮੈਨੂੰ ਇਉਂ ਲੱਗਦਾ ਕਿ ਖੇਚਲ ਘੱਟ ਤੋਂ ਘੱਟ ਹੋਵੇ ਤੇ ਉਹਦਾ ਨਤੀਜਾ ਜ਼ਿਆਦਾ ਤੋਂ ਜ਼ਿਆਦਾ ਨਿਕਲੇ, ਉਹ ਸੇਵਾ ਸਭ ਤੋਂ ਵਧੀਆ ਹੁੰਦੀ ਹੈ। ਤੇ ਰਹਿਤ ਮਰਿਆਦਾ 'ਚ ਵੀ ਇਹ ਲਿਖਿਆ ਹੋਇਆ ਕਿ ਸੇਵਾ ਉਹ ਵਧੀਆ ਹੈ ਜਿਹੜੀ ਘੱਟ ਖੇਚਲਾਂ ਨਾਲ ਸੰਗਤ ਦਾ ਬਹੁਤਾ ਭਲਾ ਕਰ ਸਕੇ। ਤੇ ਇਹਦੇ ਵਾਸਤੇ ਸਾਨੂੰ ਕੀ ਕੀਤਾ ਗਿਆ? ਸੇਵਾ ਦੇ ਨਾਮ ਤੇ ਟੋਕਰੀਆਂ ਢੁਆ ਲਈਆਂ ਗਈਆਂ, ਸੇਵਾ ਦੇ ਨਾਂ ਤੇ ਸਾਧਾਂ ਨੇ ਆਪਣੇ ਚੋਲੇ ਤੇ ਕਛਹਿਰੇ ਧੁਆ ਲਏ, ਆਪਣੀਆਂ ਮਾਲਸ਼ਾਂ ਕਰਵਾ ਲਈਆਂ, ਆਪਣੇ ਡੇਰਿਆਂ ਨੂੰ ਆਲੀਸ਼ਾਨ ਬਣਵਾ ਲਿਆ ਤੇ ਸਾਡੀ ਕਿਰਤ ਕਮਾਈ ਨੂੰ ਲੁੱਟ ਕੇ ਵੀ ਖਾ ਲਿਆ। ਸਾਨੂੰ ਇਸ ਸੇਵਾ ਦੇ ਵਿੱਚ ਇਹਨਾਂ ਲੋਕਾਂ ਨੇ ਗਰਕ ਕਰ ਦਿੱਤਾ। ਸੇਵਾ ਤਾਂ ਵਿੱਦਿਆ ਦੇਣੀ ਕੀ ਸੇਵਾ ਨਹੀਂ ਹੈ? ਕਿਸੇ ਬੱਚੇ ਬੱਚੀ ਨੂੰ ਪੈਰਾਂ ਸਿਰ ਖੜ੍ਹੇ ਕਰ ਦੇਣਾ ਕੀ ਸੇਵਾ ਨਹੀਂ ਹੈ? ਤੇ ਮੈਂ ਤਾਂ ਇੱਥੋਂ ਤੱਕ ਜਦੋਂ ਵਿਗਿਆਨਕ ਅੱਖ ਨਾਲ ਵੇਖਣ ਦਾ ਯਤਨ ਕਰੀਦਾ, ਇੱਥੇ ਭਾਰਤ ਦੇ ਵਿੱਚ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਅਛੂਤ ਲੋਕਾਂ ਨੂੰ ਦੂਜਿਆਂ ਅਮੀਰਾਂ ਦਾ ਗੰਦ ਮੰਦ ਸਿਰ ਤੇ ਚੁੱਕ ਕੇ ਘਰਾਂ ਦੇ ਵਿੱਚੋਂ ਬਾਹਰ ਸੁੱਟ ਕੇ ਆਉਣਾ ਪੈਂਦਾ ਸੀ, ਗੋਹਾ ਕੂੜਾ ਆਦਿ ਕਰਨਾ ਪੈਂਦਾ ਸੀ, ਬਾਥਰੂਮ ਸਾਫ਼ ਕਰਨੇ ਪੈਂਦੇ ਸੀ। ਤੇ ਵਿਗਿਆਨੀਆਂ ਨੇ ਐਡਾ ਪਰਉਪਕਾਰ ਕੀਤਾ, ਜਿਸ ਵਿਗਿਆਨੀ ਨੇ ਫਲੱਸ਼ ਲੈਟਰੀਨ ਦੀ ਕਾਢ ਕੱਢੀ, ਉਹਨੇ ਇੱਕ ਬਟਨ ਦਬਾ ਕੇ ਤੇ ਗੰਦਗੀ ਦਾ ਸਾਰੇ ਦਾ ਸਾਰਾ ਸਫਾਈ ਕਰਕੇ ਬਾਹਰ ਪਹੁੰਚਾ ਦਿੱਤੀ, ਕਿਤੇ ਨਜ਼ਰ ਵੀ ਨਾ ਆਵੇ। ਇਹ ਲੱਖਾਂ ਦੀ ਗਿਣਤੀ 'ਚ, ਕਰੋੜਾਂ ਦੀ ਗਿਣਤੀ 'ਚ ਲੈਟਰੀਨਾਂ ਬਣ ਕੇ ਦੁਨੀਆ 'ਚ ਪਹੁੰਚ ਗਈਆਂ। ਇਹਦਾ ਮਤਲਬ ਲੱਖਾਂ ਕਰੋੜਾਂ ਲੋਕਾਂ ਦੇ ਸਿਰਾਂ ਦੇ ਉੱਤੋਂ ਗੰਦਗੀ ਦਾ ਟੋਕਰਾ ਵਿਗਿਆਨੀ ਨੇ ਉਤਰਵਾ ਦਿੱਤਾ। ਤੇ ਉਹ ਵਿਗਿਆਨੀ ਨੇ ਕਦੇ ਆਪਣੀ ਪੂਜਾ ਨਹੀਂ ਕਰਵਾਈ, ਕਦੇ ਆਪਣੇ ਆਪ ਨੂੰ ਸਾਧ ਸੰਤ ਨਹੀਂ ਅਖਵਾਇਆ, ਤੇ ਉਹਦਾ ਨਾਮ ਵੀ ਅਸੀਂ ਬਹੁਤੇ ਨਹੀਂ ਜਾਣਦੇ, ਜਿਹਨੇ ਏਡੀ ਸੇਵਾ ਕੀਤੀ ਤੇ ਲੱਖਾਂ ਲੋਕਾਂ ਦੇ ਸਿਰਾਂ ਦੇ ਉੱਤੋਂ ਗੰਦਗੀ ਉਤਰਵਾ ਦਿੱਤੀ ਤੇ ਬਟਨ ਨੱਪਣ ਦੇ ਨਾਲ ਆਪਣੇ ਆਪ ਸਫਾਈ ਹੋ ਜਾਂਦੀ ਹੈ। ਕਿਸੇ ਨੇ ਝਾੜੂ ਪੋਚਾ ਲਾਉਣ ਵਾਲਾ ਹੂਵਰ ਬਣਾ ਦਿੱਤਾ, ਕਿਸੇ ਨੇ ਕੱਪੜੇ ਧੋਣ ਵਾਲੀ ਮਸ਼ੀਨ ਬਣਾ ਦਿੱਤੀ। ਤੇ ਅਸੀਂ, ਮੇਰੀ ਆਪਣੀ ਜਵਾਨੀ ਦੀ ਉਮਰ ਦੇ ਵਿੱਚ ਗੁਰਦੁਆਰਿਆਂ 'ਚ ਬਹੁਤਿਆਂ 'ਚ ਬਿਜਲੀ ਨਹੀਂ ਸੀ ਹੁੰਦੀ, ਹੱਥ ਨਾਲ ਪੱਖੇ ਝੱਲਦਾ ਸੀ ਇੱਕ ਨੌਜਵਾਨ, 15-20 ਮਿੰਟਾਂ ਦੇ ਅੰਦਰ ਥੱਕ ਜਾਂਦਾ ਸੀ, ਫਿਰ ਹੋਰ ਪੱਖਾ ਪਕੜਦਾ ਸੀ। ਤੇ ਅੱਜ ਪੱਖੇ, ਕੂਲਰ, ਏਸੀ ਥਾਂ ਥਾਂ ਤੇ ਇਕੱਠਾਂ ਦੇ ਵਿੱਚ, ਘਰਾਂ ਦੇ ਵਿੱਚ, ਗੁਰਦੁਆਰਿਆਂ 'ਚ ਲੱਗੇ ਹੋਏ ਨੇ। ਧੰਨ ਹੈ ਉਹ ਵਿਗਿਆਨੀ ਜਿਨ੍ਹਾਂ ਨੇ ਪੱਖੇ, ਏਸੀ, ਕੂਲਰ ਬਣਾ ਦਿੱਤੇ, ਆਪਣੇ ਆਪ ਨੂੰ ਸੰਤ ਵੀ ਨਹੀਂ ਅਖਵਾਇਆ, ਆਪਣੀ ਪੂਜਾ ਵੀ ਨਹੀਂ ਕਰਵਾਈ, ਤੇ ਅਸੀਂ ਤਾਂ ਉਹਦਾ ਨਾਮ ਤੱਕ ਨਹੀਂ ਜਾਣਦੇ। ਬਟਨ ਨੱਪਿਆ ਅਤੇ ਨਾਲ ਦੀ ਨਾਲ ਠੰਡਕ ਪਹੁੰਚ ਗਈ, ਕਿੰਨੇ ਲੋਕਾਂ ਨੂੰ ਆਰਾਮ ਦਿੱਤਾ, ਸੁੱਖ ਦਿੱਤਾ। ਤੇ ਇਹ ਮੰਨਣਾ ਪਵੇਗਾ ਕਿ ਸੱਚਮੁੱਚ ਜੇ ਕਿਸੇ ਨੂੰ ਸੰਤ ਹੀ ਕਹਿਣਾ ਪੈ ਜਾਵੇ ਕਦੀ ਕਦਾਈ, ਤਾਂ ਉਹ ਵਿਗਿਆਨੀ ਹੀ ਸੰਤ ਅਖਵਾਉਣ ਦਾ ਹੱਕਦਾਰ ਹੈ, ਜਿਹਨੇ ਕਰੋੜਾਂ ਲੋਕਾਂ ਨੂੰ ਸੁੱਖ ਦਿੱਤਾ ਹੈ। ਤੇ ਇਹਨਾਂ ਸਾਧਾਂ ਸੰਤਾਂ ਨੇ ਤਾਂ ਕਦੀ ਵੀ ਸੁੱਖ ਨਹੀਂ ਦਿੱਤਾ। ਤੋ ਸੇਵਾ ਦਾ ਮਤਲਬ ਹੈ ਘੱਟ ਖੇਚਲ ਕਰਕੇ ਬਹੁਤੇ ਲੋਕਾਂ ਦਾ ਭਲਾ ਕਰਨਾ। ਤੇ ਸੇਵਾ ਅਖਬਾਰਾਂ ਰਾਹੀਂ ਵੀ ਹੋ ਸਕਦੀ ਹੈ, ਸਮਾਜ ਨੂੰ ਸੱਚ ਦੀ ਸੇਧ ਦੇਣੀ। ਸੇਵਾ ਰੇਡੀਓ ਰਾਹੀਂ, ਸੇਵਾ ਟੀਵੀ ਚੈਨਲਾਂ ਰਾਹੀਂ, ਸੇਵਾ ਕਿਤਾਬਾਂ ਰਾਹੀਂ, ਸੀਡੀਆਂ ਰਾਹੀਂ, ਲੈਕਚਰ ਰਾਹੀਂ, ਸਕੂਲਾਂ ਕਾਲਜਾਂ ਰਾਹੀਂ, ਯੂਨੀਵਰਸਿਟੀਆਂ ਰਾਹੀਂ, ਹਸਪਤਾਲਾਂ ਦੇ ਰਾਹੀਂ ਇਹ ਸੇਵਾ ਦੇ ਅਨੇਕ ਪੱਖ ਨੇ। ਵਿਗਿਆਨ ਆਪਣੇ ਤੌਰ ਤੇ ਵੱਡੇ ਪੈਮਾਨੇ ਤੇ ਸੇਵਾ ਕਰ ਰਿਹਾ ਹੈ, ਪਰ ਇਹਨਾਂ ਨੇ ਸਾਨੂੰ ਕੇਵਲ ਡੱਲ ਬਣਾ ਕੇ ਰੱਖ ਦਿੱਤਾ। ਸਾਧਾਂ ਸੰਤਾਂ ਨੇ ਤੇ ਅੱਜ ਦੇ ਸਾਡੇ ਕਥਾਵਾਚਕਾਂ ਨੇ ਸਾਡੇ ਸਿਰਾਂ ਤੇ ਟੋਕਰੀਆਂ ਰੱਖ ਦਿੱਤੀਆਂ, ਸੰਗਮਰਮਰ ਦੇ ਪੱਥਰ ਲਗਵਾ ਦਿੱਤੇ, ਝਾੜੂ ਪੋਚੇ ਲਗਵਾ ਲਏ ਤੇ ਡੇਰੇ ਠਾਠਾਂ ਦੇ ਉੱਤੇ ਸਾਨੂੰ ਗੁਲਾਮ ਬਣਾ ਕੇ ਬਿਠਾ ਲਿਆ। ਸਾਨੂੰ ਭੁੱਲ ਹੀ ਗਿਆ ਕਿ ਸੱਚਮੁੱਚ ਅਸਲ ਸੇਵਾ ਅਕਲ ਦੇ ਮੁਤਾਬਕ, ਗਿਆਨ ਦੇ ਮੁਤਾਬਕ ਸੇਵਾ ਕਿਹੜੀ ਹੁੰਦੀ ਹੈ, ਇਹਨਾਂ ਨੇ ਭੁਲਾ ਦਿੱਤਾ। ਆਓ ਅੱਖਾਂ ਖੋਲੀਏ, ਅਕਲ ਦੀ ਵਰਤੋਂ ਕਰਕੇ ਸੇਵਾ ਕਰੀਏ। ਸੇਵਾ ਆਪਣੇ ਬੱਚਿਆਂ ਦੀ ਵੀ, ਸੇਵਾ ਆਪਣੇ ਰਿਸ਼ਤੇਦਾਰਾਂ ਦੀ ਵੀ, ਸੇਵਾ ਮਾਤਾ ਪਿਤਾ ਦੀ, ਭੈਣਾਂ ਭਾਈਆਂ ਦੀ, ਸਾਰੇ ਸਮਾਜ ਦੀ, ਆਲੇ ਦੁਆਲੇ ਸੇਵਾ ਕਰੀਏ। ਆਪਣੀਆਂ ਗਲੀਆਂ ਨਾਲੀਆਂ ਗੰਦੀਆਂ ਨੇ ਜੇ, ਉਹਨਾਂ ਨੂੰ ਵੀ ਸਫਾਈ ਕਰੀਏ। ਸੇਵਾ ਕੇਵਲ ਗੁਰਦੁਆਰੇ ਦੇ ਅੰਦਰ ਹੀ ਨਹੀਂ ਹੁੰਦੀ, ਹਰ ਥਾਂ ਤੇ ਸੇਵਾ ਦਾ ਮੈਦਾਨ ਖੁੱਲ੍ਹਾ ਪਿਆ, ਆਪਣੀਆਂ ਅੱਖਾਂ ਖੋਲ੍ਹ ਕੇ ਵੇਖਣ ਦੀ ਜ਼ਰੂਰਤ ਹੈ।
ਬਹੁਤ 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 ਧੰਨਵਾਦ ਜੀ ਆਪ ਜੀ ਦਾ ਸਾਡੀਆਂ ਅੱਖਾਂ ਖੋਲ੍ਹਣ ਦੇ ਲਈ, ਸੇਵਾ ਦਾ ਇਹ ਪੱਖ ਸਾਰਿਆਂ ਨੂੰ ਹੀ ਦਿਖਾਉਣ ਦੇ ਲਈ। ਉਮੀਦ ਕਰਦੀ ਹਾਂ ਕਿ ਇਹਦੇ ਨਾਲ ਬਹੁਤਿਆਂ ਨੂੰ ਪਤਾ ਲੱਗੇਗਾ ਕਿ ਸੇਵਾ ਦਾ ਅਸਲ ਦੇ ਵਿੱਚ ਸੰਕਲਪ ਹੈ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।